ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਸ਼ਰਮਨਾਕ ਘਟਨਾ ਦੇ ਰਿਗਾਰਡਿੰਗ ਗੱਲ ਕਰਨ ਜਾ ਰਹੀ ਹਾਂ, ਠੀਕ ਹੈ। ਇੱਕ Rape ਕੇਸ ਪਲੱਸ ਮਰਡਰ ਦੇ ਰਿਗਾਰਡਿੰਗ ਗੱਲ ਕਰਨ ਜਾ ਰਹੀ ਹਾਂ। ਇਹ ਕਲਕੱਤਾ ਦੇ ਰੀਸੈਂਟਲੀ ਨਿਊਜ਼ ਆ, ਠੀਕ ਹੈ। ਫਰਾਈਡੇ ਮਾਰਨਿੰਗ ਦੇ ਵਿੱਚ ਕਲਕੱਤਾ ਦੇ ਇੱਕ ਲੇਡੀ ਡਾਕਟਰ ਸੀ ਜੋ ਪੀਜੀ ਗ੍ਰੈਜੂਏਸ਼ਨ ਕਰ ਰਹੇ ਸੀ, ਠੀਕ ਹੈ, ਗੌਰਮੈਂਟ ਹਸਪੀਟਲ ਦੇ ਵਿੱਚ। ਤੇ ਗੌਰਮੈਂਟ ਹਸਪੀਟਲ ਦੇ ਵਿੱਚ ਉਹ ਨਾਈਟ, ਜਿੱਦਾਂ ਕਿ ਡਾਕਟਰਸ ਦੀ ਨਾਈਟ ਸ਼ਿਫਟ ਵਗੈਰਾ ਲੱਗਦੀ ਹੈ, ਠੀਕ ਹੈ, ਚੌਵੀ ਤੇ ਚੌਵੀ ਚੌਵੀ ਘੰਟੇ ਲੱਗਦੀ ਆ, ਤਾਂ ਉਹ ਇੱਦਾਂ ਹੀ ਨਾਈਟ ਸ਼ਿਫਟ ਕਰ ਰਹੀ ਸੀ, ਠੀਕ ਹੈ। ਨਾਈਟ ਸ਼ਿਫਟ ਕਰਦੇ ਕਰਦੇ ਰਾਤ ਨੂੰ ਦੋ ਵਜੇ ਉਹ ਸੈਮੀਨਾਰ ਰੂਮ ਦੇ ਵਿੱਚ ਜਾ ਕੇ ਪੜ੍ਹਨ ਲੱਗੀ। ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਜਦੋਂ ਮਾਰਨਿੰਗ ਦੇ ਵਿੱਚ ਸਾਰਿਆਂ ਨੇ ਉਹਨਾਂ ਨੂੰ ਉਹਨੂੰ ਡਾਕਟਰ ਨੂੰ ਦੇਖਿਆ, ਠੀਕ ਹੈ, ਤਾਂ ਉਹ ਇਸ ਕੰਡੀਸ਼ਨਸ 'ਚ ਸੀਗੀ ਕਿ ਉਹਦੇ ਨਾਲ ਜਿੱਦਾਂ ਕੋਈ ਸੈਕਸ਼ੂਅਲ ਅਸੋਲਟ ਹੋਇਆ ਅਤੇ ਪਲੱਸ ਉਹਦੇ ਖੂਨ, ਅੱਖਾਂ 'ਚੋਂ ਖੂਨ ਆ ਰਿਹਾ ਸੀ, ਠੀਕ ਹੈ, ਅਤੇ ਹੋਰ ਵੀ ਬਹੁਤ ਜ਼ਿਆਦਾ ਮਤਲਬ ਕੰਡੀਸ਼ਨ ਉਹਦੀ ਬਹੁਤ ਜ਼ਿਆਦਾ ਖਰਾਬ ਸੀਗੀ। ਅਤੇ ਉਹ ਮਤਲਬ ਇੱਕ ਕੰਡੀ ਡੈਡ ਡੈਡ ਹੀ ਸੀਗੀ ਇੱਕ ਕੰਡੀ, ਠੀਕ ਹੈ। ਅਤੇ ਸਾਰੇ ਉਹਨੂੰ ਦੇਖ ਕੇ ਇਹੀ ਕਹਿ ਸ ਕਹਿ ਰਹੇ ਸੀਗੇ ਕਿ ਕੋਈ ਇਹਦੇ ਨਾਲ ਜਿਹੜਾ ਸੈਕਸ਼ੂਅਲ ਅਸੋਲਟ ਹੋਇਆ, ਠੀਕ ਹੈ, ਬਟ ਕੋਈ ਕਿਹਨੇ ਕੀਤਾ, ਕਿਵੇਂ ਹੋਇਆ, ਇਹ ਹਜੇ ਤੱਕ ਕੁਛ ਵੀ ਨਹੀਂ ਇਹ ਚੀਜ਼ ਦਾ ਖੁਲਾਸਾ ਹੋਇਆ, ਠੀਕ ਹੈ। ਇੱਥੇ ਸਵਾਲ ਇਹ ਉੱਠਦਾ ਕਿ ਜਿਹੜੀਆਂ ਆਪਣੀਆਂ ਬੇਟੀਆਂ ਨੇ, ਠੀਕ ਹੈ, ਜਾਂ ਆਪਾਂ, ਕਿ ਅਸੀਂ ਇੱਕ ਹੋਸਪਿਟਲ ਦੇ ਅੰਦਰ ਵੀ ਨਹੀਂ ਸੇਫ ਹੈਗੇ, ਠੀਕ ਹੈ, ਅਤੇ ਫਿਰ ਕਿਹੜੇ ਕਾਨੂੰਨ ਨੇ ਅਤੇ ਕਿਹੜੇ ਉਹ ਚੀਜ਼ ਨੇ ਜਿਹੜੇ ਸਾਨੂੰ ਪ੍ਰੋਟੈਕਸ਼ਨ ਕਰ ਰਹੇ ਆ, ਕੀ ਐਵੇਂ ਦੇ ਕਾਨੂੰਨਾਂ ਦੇ ਜਿਹੜੇ ਅਸੀਂ ਉਹ ਕਰ ਸਕੀਏ, ਠੀਕ ਹੈ, ਜਿਹੜੇ ਸਾਨੂੰ ਇਹ ਵੀ ਨਹੀਂ ਸੇਫਟੀ ਦੇ ਰਹੇ। ਕਿਤੇ ਤਾਂ ਡੇਢ ਡੇਢ ਸਾਲ ਦੇ ਬੱਚੇ ਤੱਕ ਦਾ Rape Rape ਹੋ ਰਿਹਾ, ਠੀਕ ਹੈ। ਪਲੱਸ ਹੁਣ ਮਤਲਬ ਇੱਕ ਹੋਸਪਿਟਲ ਦੇ ਅੰਦਰ ਸੋਚਣ ਵਾਲੀ ਗੱਲ ਆ ਕਿ ਇੱਕ ਗੌਰਮੈਂਟ ਸੈਕਟਰ ਦੇ ਹੋਸਪਿਟਲ ਦੇ ਅੰਦਰ ਕਿਸੇ ਡਾਕਟਰ ਦਾ Rape ਹੋਇਆ, ਠੀਕ ਹੈ, ਛੋਟੀ ਮੋਟੀ ਗੱਲ ਨਹੀਂ ਹੈਗੀ। ਜਿੱਦਾਂ ਆਪਾਂ ਵੀ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਠੀਕ ਹੈ, ਮੇਰਾ ਵੀ ਡਰੀਮ ਆ ਕਿ ਮੈਂ ਆਪਣੀ ਬੇਟੀ ਨੂੰ graduation M B B S ਤੋਂ ਬਾਅਦ ਪੀ ਜੀ ਕਰਵਾਵਾਂ, ਠੀਕ ਹੈ। ਅਤੇ ਫਿਰ ਮਤਲਬ ਮਾਂ ਬਾਪ ਉਦੋਂ ਵੀ ਨਹੀਂ ਮਤਲਬ ਕਿ ਟੈਨਸ਼ਨ ਹੋ ਫਰੀ ਹੋ ਸਕਦੇ ਕਿ ਹਾਂਜੀ ਹੁਣ ਸਾਡੇ ਬੱਚੇ ਪੜ੍ਹਨ ਜਾ ਰਹੇ ਆ, ਅਤੇ ਉਸ ਟਾਈਮ ਵੀ ਮਾਂ ਬਾਪ ਨੂੰ ਟੈਨਸ਼ਨ ਲੈਣੀ ਪੈਣੀ ਆ ਵੀ ਹਾਂਜੀ ਜੇ ਸਾਡਾ ਬੱਚਾ ਹੋਸਪਿਟਲ ਦੇ ਵਿੱਚ ਆ ਤਾਂ ਉਹਦੇ ਨਾਲ ਕੁਛ ਵੀ ਹੋ ਸਕਦਾ, ਠੀਕ ਹੈ। ਕਿੱਡੀ ਸ਼ਰਮਨਾਕ ਗੱਲ ਆ, ਕਿੱਡੀ ਸ਼ਰਮਨਾਕ ਗੱਲ ਆ। ਇਹ ਕਲਕੱਤਾ ਦੇ ਐਮ ਜੀ ਹੋ ਕਾਲਜ ਦੀ ਨਿਊਜ਼ ਆ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਗੂਗਲ 'ਤੇ ਵੀ ਸਰਚ ਕਰ ਸਕਦੇ ਹੋ, ਪਲੱਸ YouTube ਦੇ ਵਿੱਚ ਵੀ ਇਹ ਆ ਚੁੱਕਿਆ, ਠੀਕ ਹੈ। ਡਾਕਟਰ ਰਕਸ਼ਿਤਾ ਸਿੰਘ ਨੇ, ਉਹਨਾਂ ਨੇ ਇਹ ਨਿਊਜ਼ ਜਿਹੜੀ ਆ ਸਾਰਿਆਂ ਦੇ ਥਰੂ ਸਪਰੈਡ ਕੀਤੀ ਆ। ਉੱਥੇ ਹੁਣ ਕੈਂਡਲ ਮਾਰਚ ਵੀ ਹੋ ਰਿਹਾ। ਜਸਟ ਉੱਥੇ ਡਾਕਟਰਸ ਉਹ ਸਾਰੇ ਕੀ ਜਸਟਿਸ ਮੰਗ ਰਹੇ ਆ? ਇੱਕ ਤਾਂ ਇਹ ਜਸਟਿਸ ਮੰਗ ਰਹੇ ਆ ਕਿ ਹਾਂਜੀ ਜੇ ਜੋ ਵੀ ਉਹਦੇ ਇਹਦੇ ਗੁਨਾਹ ਦੇ ਪਿੱਛੇ ਆ, ਠੀਕ ਹੈ, ਉਹਨੂੰ ਸਜ਼ਾ ਦਿੱਤੀ ਜਾਵੇ। ਪਲੱਸ ਇੱਕ ਜਿਹੜੇ ਉੱਥੇ ਡਾਕਟਰਸ ਰਹਿੰਦੇ ਆ, ਹੁਣ ਫੀਮੇਲਸ ਡਾਕਟਰਸ ਜਿਹੜੀਆਂ ਜ਼ਿਆਦਾ ਨੇ, ਠੀਕ ਹੈ, ਜਿਹੜੇ ਡਾਕਟਰਸ ਹੈਗੇ ਆ ਉੱਥੇ, ਅਤੇ ਉਹ ਡਾਕਟਰਸ ਦੇ ਲਈ C C T V camera plus security guard ਅਤੇ ਇੱਕ ਡਾਕਟਰਸ ਰੂਮ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ, ਠੀਕ ਹੈ। ਕਿ ਇਹ ਇਹ ਫੈਸ ਇਹ ਸਾਰੀਆਂ ਡਿਮਾਂਡਸ ਜਾਇਜ਼ ਨਹੀਂ ਉਹਨਾਂ ਦੀਆਂ?
ਠੀਕ ਹੈ। ਕੱਲ੍ਹ ਨੂੰ ਜੋ ਵੀ ਮਤਲਬ ਆਪਾਂ ਵੀ ਅੱਗੇ ਆਪਣੇ ਬੇ ਬੱਚਿਆਂ ਨੂੰ ਪੜ੍ਹਾਵਾਂਗੇ, ਲਿਖਾਵਾਂਗੇ, ਇਹ ਦਿਨੋਂ ਦਿਨ ਜਿਹੜੇ ਚੀਜ਼ਾਂ ਨੇ ਇਹ ਵੱਧਦੀਆਂ ਜਾ ਰਹੀਆਂ ਨੇ, ਘਟਦੀਆਂ ਨਹੀਂ ਜਾ ਰਹੀਆਂ ਹੈਗੀਆਂ, ਠੀਕ ਹੈ। ਇਹ ਬਹੁਤ ਜ਼ਿਆਦਾ ਸੋਚਣ ਵਾਲੀ ਗੱਲ ਆ ਕਿ ਜੇ ਆਪਾਂ ਬੱਚੇ ਨੂੰ ਇੰਨਾ ਪੜ੍ਹਾ ਲਿਖਾ ਕੇ, ਕੀ ਉਹ ਮਾਂ ਬਾਪ 'ਤੇ ਬੀਤੀ ਹੋਊਗੀ ਜਿਹਨੇ ਆਪਣੇ ਬੱਚੇ ਨੂੰ ਇੰਨਾ ਪੜ੍ਹਾ ਲਿਖਾ ਕੇ, ਠੀਕ ਹੈ, ਇੱਕ ਡਾਕਟਰ ਜਸਟ ਉਹਨੇ ਪੰਜ ਸਾਲ ਡਾਕਟਰ ਐਮ ਬੀ ਬੀ ਐਸ ਕੀਤੀ, ਉਸ ਤੋਂ ਬਾਅਦ ਉਹ ਪੀ ਜੀ ਗ੍ਰੈਜੂਏਸ਼ਨ ਕਰ ਰਹੀ ਸੀ, ਠੀਕ ਹੈ, ਨਾਲ ਨਾਲ ਸਟੱਡੀ ਕਰ ਰਹੀ ਸੀ, ਪਲੱਸ ਨਾਲ ਨਾਲ ਪੇਸ਼ੈਂਟ ਕੇਅਰ ਦੇ ਰਹੀ ਸੀ, ਆਪਣੀ ਜਾਨ ਜਿਹੜੀ ਜੋਖਿਮ 'ਤੇ ਪਾ ਕੇ ਚੌਵੀ ਚੌਵੀ ਛੱਤੀ ਛੱਤੀ ਘੰਟੇ ਦੀ ਡਿਊਟੀ ਕਰ ਰਹੀ ਸੀ। ਕੀ ਇਹ ਗੱਲ ਸਹੀ ਆ ਕਿ ਇਹਦੇ ਲਈ ਕੋਈ ਇਨਸਾਫ ਨਹੀਂ, ਜਾਂ ਫਿਰ ਸਾਰੇ Rape ਕੇਸ ਦੀ ਤਰ੍ਹਾਂ ਇਹ Rape ਕੇਸ ਵੀ ਇੱਦਾਂ ਹੀ ਦਬਾ ਦਿੱਤਾ ਜਾਵੇਗਾ? ਬਹੁਤ ਚੀਜ਼ ਸੋਚਣ ਵਾਲੀ ਗੱਲ ਆ, ਠੀਕ ਹੈ। ਕੱਲ੍ਹ ਇਹ ਉਹਦੇ 'ਤੇ ਆਇਆ, ਕੱਲ੍ਹ ਕਿਸੇ 'ਤੇ ਵੀ ਆ ਸਕਦਾ, ਕੋਈ ਵੀ ਇਸ ਚੀਜ਼ ਦਾ ਸ਼ਿਕਾਰ ਹੋ ਸਕਦਾ। ਅੱਜ ਇਹ ਕਲਕੱਤਾ ਦੀ ਨਿਊਜ਼ ਆ, ਕੱਲ੍ਹ ਨੂੰ ਕਿਤੇ ਦੀ ਵੀ ਨਿਊਜ਼ ਹੋਏਗੀ। ਇਸ ਲਈ ਮੇਰਾ ਜਸਟ ਇਹ ਵੀਡੀਓ ਬਣਾਉਣ ਦਾ ਇੱਕੋ ਮੋਟਿਵ ਆ, ਠੀਕ ਹੈ, ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕੀਤਾ ਜਾਵੇ। ਅਤੇ ਜੇ ਇਹ ਵੀਡੀਓ ਨਹੀਂ ਤਾਂ ਤੁਸੀਂ ਡਾਕਟਰ ਰਕਸ਼ਾ ਸਿੰਘ ਦੀ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ, ਠੀਕ ਹੈ। ਅਤੇ ਉੱਥੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਵੀਡੀਓ ਨੂੰ, ਠੀਕ ਹੈ, ਅਤੇ ਵੱਧ ਤੋਂ ਵੱਧ ਕਮੈਂਟ ਕਰੋ ਤਾਂ ਕਿ ਜਿਹੜੀ ਸੋਸ਼ਲ ਮੀਡੀਆ ਦੀ ਪਾਵਰ ਆ, ਠੀਕ ਹੈ, ਮੈਂ ਇਹ ਨਹੀਂ ਚਾਹੁੰਦੀ ਮੇਰੇ ਪਤਾ ਨਹੀਂ ਕਿੰਨੇ ਕੁ ਵਿਊ ਆਉਣਗੇ ਨਾ ਆਉਣਗੇ, ਬਟ ਮੈਂ ਆਪਣਾ ਫਰਜ਼ ਸਮਝ ਕੇ ਇੱਕ ਵੀਡੀਓ ਅਪਲੋਡ ਕਰ ਰਹੀ ਹਾਂ, ਠੀਕ ਹੈ। ਮੇਰਾ ਆਲਰੇਡੀ ਬਲੌਗ ਰੈਡੀ ਸੀਗਾ, ਬਟ ਮੇਰਾ ਬਲੌਗ ਪਾਉਣ ਦਾ ਮਨ ਨਹੀਂ ਸੀ। ਜਦੋਂ ਮੈਂ ਨਿਊਜ਼ ਦੇਖੀ ਤਾਂ ਮੇਰੀ ਇੱਕ ਮਤਲਬ ਰੂਹ ਕੰਬ ਗਈ ਵੀ ਆਪਣੇ ਬੱਚਿਆਂ ਦਾ, ਸਾਡੇ ਦਾ ਕੀ ਫਿਊਚਰ ਸਿਕਿਉਰ ਆ, ਠੀਕ ਹੈ। ਕਿੱਦਾਂ ਆਪਾਂ ਕਿਹੜੀ ਜਗ੍ਹਾ 'ਤੇ, ਨਾ ਉਹ ਸਕੂਲ ਦੇ ਵਿੱਚ ਸੇਫ ਨੇ, ਨਾ ਬੱਚੇ ਕਿਸੇ ਹੋਰ ਜਗ੍ਹਾ 'ਤੇ ਸੇਫ, ਠੀਕ ਹੈ, ਨਾ ਇੱਦਾਂ ਵੱਡੇ ਹੋ ਕੇ ਵੀ ਥਰਟੀ ਵਨ ਇਅਰਸ ਦੀ ਉਹਦੀ ਏਜ ਸੀਗੀ, ਠੀਕ ਹੈ, ਅਤੇ ਉੱਥੇ ਵੀ ਨਹੀਂ ਸੇਫਟੀ ਹੈਗੀ ਤਾਂ ਫਿਰ ਸੇਫਟੀ ਹੈ ਕਿੱਥੇ, ਠੀਕ ਹੈ। ਇਹ ਚੀਜ਼ ਦਾ ਜੋ ਵੀ ਹੋਇਆ, ਠੀਕ ਹੈ, ਜਸਟਿਸ ਮਿਲਣੀ ਚਾਹੀਦੀ ਹੈ, ਠੀਕ ਹੈ। ਠੀਕ ਹੈ ਜੀ, ਬਾਕੀ ਹੋਰ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ, ਠੀਕ ਹੈ। ਜੋ ਮੇਰੇ ਮਨ ਦੇ ਵਿੱਚ ਆਇਆ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ, ਠੀਕ ਹੈ। ਧੰਨਵਾਦ ਜੀ।